ਉਹ ਹੋਰ ਪਾ ਤੂੜੀ ਖਾ ਜੂ।
लगी।
ਸੁੱਕੀ ਤੂੜੀ ਉਹ ਵਿੱਚ ਰਲਾ ਦੇ, ਇੱਧਰਲੇ ਪਾਸੇ ਕਰ ਦੇ। ਵਿੱਚ ਇਹਦੇ ਮਾਰਾਂਗੇ ਸੁੱਕਾ ਦਾਣਾ। ਆਹ ਦੇ ਖਾਂਦੀ ਐ। ਥੱਲੇ ਹੱਥ ਮਾਰ ਮਾੜਾ ਜਿਹਾ, ਫਰਸ਼ ਤੇ ਥੱਲੇ ਗਿੱਲਾ ਹੋ ਰਿਹਾ। ਜਦੋਂ ਥੱਲੇ ਹੱਥ ਮਾਰਦਾ, ਗੋਲ ਖੁਰਲੀ ਦਾ ਆਹੀ ਫਾਇਦਾ ਹੈ। ਜਦੋਂ ਹੱਥ ਮਾਰਦਾ ਐ ਰਲ ਜਾਂਦੀ ਐ ਪੰਜੀਰੀ ਵਾਂਗੂ। ਜਿਹੜੀਆਂ ਚੌਰਸ ਖੁਰਲੀਆਂ ਨੇ ਉਹਨਾਂ ਦੇ ਇੱਕ ਤਾਂ ਖੁਰਲੀਆਂ 'ਚ ਖੂੰਜਿਆਂ 'ਚ ਉੱਲੀ ਲੱਗ ਜਾਂਦੀ ਹੈ, ਗੰਦ ਫਸ ਜਾਂਦਾ। ਗੋਲ ਖੁਰਲੀ ਐ ਖਾਂਦੇ ਡੰਗਰ ਖੁਸ਼ ਹੋ ਕੇ। ਅੱਜ ਤੋਂ 4 ਦਿਨ ਪਹਿਲਾਂ ਮੈਂ ਕੀ ਕਰਦਾ ਸੀ, ਦਾਣਾ ਭੇ ਕੇ, ਕਿਉਂਕਿ ਬੰਦਾ ਹੌਲੀ ਹੌਲੀ ਸਿੱਖਦਾ, ਕੋਈ ਵੀ ਇੱਕਦਮ ਢਿੱਡ 'ਚ ਕੁਝ ਵੀ ਨਹੀਂ ਸਿੱਖ ਕੇ ਆਉਂਦਾ। ਪਹਿਲਾਂ ਅਸੀਂ ਦਾਣਾ ਰਿੰਨ੍ਹ ਕੇ ਪਾਇਆ ਕਰਦੇ, ਫਿਰ ਦਾਣਾ ਅਸੀਂ ਪਾਣ ਲੱਗ ਗਏ ਭੇ ਕੇ। ਹੁਣ ਜਿਵੇਂ ਸਿਆਲ ਆ ਗਿਆ, ਗਿੱਲਾ ਦਾਣਾ ਪਸ਼ੂ ਨਹੀਂ ਖਾ ਕੇ ਖੁਸ਼। ਹੁਣ ਇਹਨਾਂ ਨੂੰ ਦੇਖਦੇ ਹਾਂ ਅਸੀਂ ਵੀ ਪਸ਼ੂ ਖਾਂਦਾ ਕਿਵੇਂ, ਕੀ ਖਾਂਦਾ, ਕਿੰਨਾ ਖਾਂਦਾ, ਪ੍ਰੋਪਰ ਕੱਲੀ ਕੱਲੀ ਚੀਜ਼ ਦੇਖਦੇ ਹਾਂ। ਤੇ ਹੁਣ ਅਸੀਂ ਫਿਰ ਉਵੇਂ ਹੀ ਦਾਣਾ ਭਿਉਣੋਂ ਹਟ ਗਏ। ਇੱਕ ਜਿਵੇਂ ਅੱਠ ਮੈਸਾਂ ਨੇ, ਅੱਠ ਮੈਸਾਂ ਨੂੰ 4 ਕਿਲੋ ਗੁੜ ਬਾਲ ਲੈਂਦੇ ਹਾਂ। 4 ਕਿਲੋ ਗੁੜ ਬਾਲ ਕੇ ਉਹਦੇ ਚ ਕੈ ਰਹਿ ਗਈਆਂ?
ਦੋ ਰਹਿ ਗਏ ਜੀ।
ਗੁੜ ਵਾਲੀਆਂ ਦੋ ਰਹਿ ਗਈਆਂ।
ਹਾਂ, ਇੱਕ ਸੋਨੇ ਵਾਲੀ ਹੈ।
ਉਹਨਾਂ ਨੂੰ ਤਾਂ ਕੋਈ ਨਾ, ਤੇ ਉਹਨੂੰ ਮਤਲਬ ਐ 4 ਕਿਲੋ ਗੁੜ ਬਾਲ ਲੈਣੇ ਆ। 4 ਕਿਲੋ ਗੁੜ, ਇੱਕ ਤਾਸਲਾ ਦਾਣੇ ਦਾ ਭੇ ਲੈਣਾ। ਇੱਕ ਤਾਸਲਾ ਦਾਣੇ ਦਾ ਭੇ ਕੇ ਉਹਦੇ ਵਿੱਚ ਮਾਰਦੇ ਆ, ਬਾਲਿਆ ਹੋਇਆ ਗੁੜ ਆ ਜਿਹੜਾ, ਵਿੱਚ ਪਾ ਕੇ ਉਦੂੰ ਬਾਅਦ ਫਿਰ ਇਹਦੇ ਚ ਸੁੱਕਾ ਦਾਣਾ ਲਾ ਦੇਣਾ ਇੱਕ ਇੱਕ ਡੱਬਾ। ਬੜਾ ਖੁਸ਼ ਹੋ ਕੇ ਖਾਂਦੇ ਨੇ। ਦੇਖ ਕਿਵੇਂ ਖਾ ਰਹੀਆਂ ਨੇ ਗੱਚ ਗੱਚ।
ਕਾਟਾ ਕਰ ਦੇ।
ਕੋਈ ਨਾ, ਬਸ ਹੈਗੀ ਆ ਦੋ ਮੈਸਾਂ ਜੋਗੀ।
ਹੈਗਾ।
ਹਾਂ। ਬੜਾ ਖੁਸ਼ ਹੋ ਕੇ ਖਾਂਦੀਆਂ ਨੇ ਫਿਰ।
ਅਸੀਂ ਲਗਾ ਦੂੰ ਵਿੱਚ?
ਨਾ ਨਾ, ਚਲੋ ਲਾ ਦੇ ਕਹਿੰਦਾ ਹੋਰ ਨਾ।
ਤਾਂ ਵਿੱਚ ਲਗਾ ਲਓ ਫਿਰ।
ਫਿਰ ਐਂ ਡੰਗਰ ਰੱਜ ਕੇ ਖੜ ਜਾਂਦਾ। ਹੁਣ ਇਹ ਜਿੰਨਾ ਸੁੱਕਾ ਦਾਣਾ ਖਾਣਗੀਆਂ, ਓਨੀ ਬਣਨਗੀਆਂ ਇਹ, ਓਨੀ ਲੇਵੇ ਬਣਾਉਣਗੀਆਂ। ਤੇ ਉਦੂੰ ਬਾਅਦ ਇਹਨਾਂ ਨੂੰ ਰੱਜਵਾਂ ਪਿਆਵਾਂਗੇ ਪਾਣੀ, ਤੇ ਤਾਜ਼ਾ ਪਾਣੀ ਪੀਂਦੀਆਂ ਨੇ ਬੜਾ ਖੁਸ਼ ਹੋ ਕੇ। ਜਿਹੜੀ ਗੱਭਣ ਮੈਂਸ ਆ, ਉਹਨੂੰ ਗੁੜ ਨਹੀਂ ਪਾਉਂਦੇ ਅਸੀਂ ਜਮੀ ਵੀ। ਹੁਣ ਆਹ ਮੈਂਸ ਘੱਟ ਖਾ ਕੇ ਰਾਜੀ ਹੈ ਤੇ ਟੀਕਿਆਂ ਤੋਂ ਡਰੀ ਜਾਂਦੀ ਹੈ। ਹੁਣ ਇਹਨੂੰ ਪਾਉਂਦੇ ਨਹੀਂ ਆਪਾਂ, ਆਥਣੇ ਚੋਵਾਂਗੇ ਸਾਲੀ ਨੂੰ ਪਾ ਕੇ।
ਖੜ ਜਾ। ਇਹ ਬਹੁਤ ਤੇਜ਼ ਹੋ ਰਹੀ ਤੂੰ।
ਇਹ ਵੀ ਘੱਟ ਖਾਂਦੀ ਆ ਹਲੇ, ਆਹ ਘੱਟ ਖਾਂਦੀ ਆ, ਖਾਂਦੀ ਆ, ਹੁਣ ਡਰਦੀ ਆ ਮੇਰੇ ਤੋਂ।
ਖਾਂਦੀ ਹੈ, ਡਰਦੀ ਹੈ ਜੀ।
ਟੀਕਿਆਂ ਕਰਕੇ ਡਰਦੀ ਆ ਸਾਲੀ।
ਖਾਏਗੀ। ਇਹ ਤਾਂ ਮੂੰਹ ਮੈਂ ਖਾਣ ਦੇਗਾ।
ਬਸ ਹੁਣ ਸਾਰੀਆਂ ਖਾ ਲੈਣਗੀਆਂ। ਉਹ ਮੈਂਸ ਦਾ ਬੀਪੀ ਘਟ ਗਿਆ ਜ਼ਿਆਦੇ।
ਕਿਹੜੀ ਦਾ?
ਇਹ 20 ਕਿਲੋ ਵਾਲੀ ਜਿਹੜੀ।